ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਰੋਜ਼ਾਨਾ ਰਾਸ਼ੀਫਲ ਲੈ ਕੇ ਹਾਜ਼ਰ ਹਾਂ, ਜਿੱਥੇ ਤੁਸੀਂ ਜਾਣੋਗੇ ਆਪਣੇ ਦਿਨ ਦੀ ਸਥਿਤੀ, ਸੁਝਾਅ ਤੇ ਸੰਭਾਵਨਾਵਾਂ। ਅੱਜ ਦਾ ਦਿਨ ਇਹਨਾਂ ਰਾਸ਼ੀਆਂ ਲਈ ਕਿਵੇਂ ਰਹੇਗਾ, ਜਾਣੋ ਕੀ ਕਹਿੰਦੇ ਹਨ ਤੁਹਾਡੇ ਖੁਸ਼ਕਿਸਮਤ ਸਿਤਾਰੇ। ਦੋਸਤੋ, ਵੀਡੀਓ ਥੋੜ੍ਹੀ ਜਿਹੀ ਲੰਬੀ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਪੂਰੇ ਧਿਆਨ ਨਾਲ ਸੁਣਨਾ। ਤਾਂ ਆਓ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਮੇਖ ਰਾਸ਼ੀਫਲ ਦੀ। ਮੇਖ ਰਾਸ਼ੀਫਲ ਵਾਲੇ ਲੋਕ ਆਪਣਾ ਦਿਨ ਖੁਸ਼ੀ ਨਾਲ ਬਤੀਤ ਕਰਨਗੇ। ਭੌਤਿਕ ਵਸੀਲਿਆਂ ਅਤੇ ਕੱਪੜਿਆਂ ਆਦਿ ਦੀ ਖਰੀਦਦਾਰੀ ਹੋਵੇਗੀ। ਪ੍ਰੇਮ ਸੰਬੰਧਾਂ ਵਿੱਚ ਤੁਹਾਨੂੰ ਸਫਲਤਾ ਮਿਲ ਸਕਦੀ ਹੈ। ਵਿਦੇਸ਼ ਜਾਣ ਦੇ ਚਾਹਵਾਨ ਲੋਕਾਂ ਲਈ ਅਨੁਕੂਲ ਹਾਲਾਤ ਹੋਣਗੇ। ਤੁਹਾਡੇ ਜੀਵਨ ਵਿੱਚ ਇੱਕ ਅਜਿਹੀ ਸਥਿਤੀ ਆਉਣ ਵਾਲੀ ਹੈ ਜਦੋਂ ਤੁਹਾਨੂੰ ਸਿੱਧੇ, ਤੁਰੰਤ ਅਤੇ ਬਹੁਤ ਸਰਗਰਮੀ ਨਾਲ ਫੈਸਲੇ ਲੈਣੇ ਪੈਣਗੇ। ਦੋਸਤੋ, ਅੱਜ ਦਾ ਮੰਤਰ, ਅੱਜ ਸੂਰਜ ਨੂੰ ਜਲ ਚੜਾਓ। ਅੱਜ ਦਾ ਖੁਸ਼ਕਿਸਮਤ ਰੰਗ ਭੂਰਾ ਹੈ। ਅੱਗੇ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਫਲ ਵਾਲੇ ਲੋਕਾਂ ਦੀ। ਅੱਜ ਤੁਹਾਡੇ ਕੰਮਾਂ ਵਿੱਚ ਰੁਕਾਵਟਾਂ ਆ ਸਕਦੀਆਂ, ਇਸ ਲਈ ਅੱਜ ਆਪਣੇ ਕੰਮ ਵਿੱਚ ਲਾਪਰਵਾਹੀ ਨਾ ਕਰੋ। ਪ੍ਰੇਮ ਸੰਬੰਧਾਂ ਵਿੱਚ ਅਨੁਕੂਲਤਾ ਰਹੇਗੀ। ਬਜ਼ੁਰਗਾਂ ਨਾਲ ਤਾਲਮੇਲ ਵਧੇਗਾ। ਨੌਕਰੀ ਵਿੱਚ ਸਫਲਤਾ ਮਿਲੇਗੀ। ਸਿਆਸੀ ਇੱਛਾਵਾਂ ਪੂਰੀਆਂ ਹੋਣਗੀਆਂ। ਅੱਜ ਤੁਸੀਂ ਆਪਣੇ ਸਾਥੀਆਂ ਤੋਂ ਸਹਿਯੋਗ ਨਾ ਮਿਲਣ ਕਾਰਨ ਮਾਨਸਿਕ ਬੇਚੈਨੀ ਮਹਿਸੂਸ ਕਰੋਗੇ। ਅੱਜ ਤੁਸੀਂ ਸੂਰਜ ਦੇਵਤਾ ਨੂੰ ਨਮਸਕਾਰ ਕਰੋ, ਰਿਸ਼ਤੇ ਮਜ਼ਬੂਤ ਹੋਣਗੇ। ਅੱਜ ਦਾ ਖੁਸ਼ਕਿਸਮਤ ਰੰਗ ਪੀਲਾ ਹੈ। ਅੱਗੇ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਫਲ ਦੀ। ਅੱਜ ਦਾ ਦਿਨ ਤੁਹਾਡੇ ਲਈ ਬਹੁਤ ਵਿਅਸਤ ਰਹੇਗਾ। ਤੁਹਾਡੇ ਕੋਲ ਮਹਿਮਾਨ ਆਉਣਗੇ ਜਾਂ ਤੁਸੀਂ ਯਾਤਰਾ ਤੇ ਜਾ ਸਕਦੇ ਹੋ। ਅੱਜ ਕੰਮਾਂ ਵਿੱਚ ਰੁੱਝੇ ਰਹੋਗੇ। ਅੱਜ ਤੁਹਾਨੂੰ ਕੁਝ ਕਰਨ ਦਾ ਮੌਕਾ ਮਿਲ ਰਿਹਾ ਹੈ। ਜੇਕਰ ਤੁਸੀਂ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ ਉਸ ਲਈ ਵੀ ਅਨੁਕੂਲ ਸਮਾਂ ਹੈ। ਅੱਜ ਭਗਵਾਨ ਗਣੇਸ਼ ਦੀ ਉਸਤਤ ਕਰੋ ਅਤੇ ਅੱਜ ਦਾ ਖੁਸ਼ਕਿਸਮਤ ਰੰਗ ਤੁਹਾਡਾ ਲਾਲ ਹੈ। ਅੱਗੇ ਗੱਲ ਕਰਦੇ ਹਾਂ ਕਰਕ ਰਾਸ਼ੀ ਫਲ ਵਾਲੇ ਲੋਕਾਂ ਦੀ। ਅੱਜ ਤੁਸੀਂ ਪਰਿਵਾਰ ਲਈ ਸਮਾਂ ਕੱਢ ਸਕਦੇ ਹੋ। ਜੇਕਰ ਤੁਸੀਂ ਬਾਹਰ ਜਾਣ ਦੀ ਯੋਜਨਾ ਬਣਾ ਰਹੇ ਹੋ ਤਾਂ ਬਹੁਤ ਬਿਹਤਰ ਹੋਏਗਾ। ਗਲਤਫਹਿਮੀਆਂ ਅੱਜ ਦੂਰ ਹੋ ਜਾਣਗੀਆਂ। ਸਿਹਤ ਨੂੰ ਨਜ਼ਰਅੰਦਾਜ਼ ਕਰਨ ਨਾਲ ਤਣਾਅ ਵੱਧ ਸਕਦਾ ਹੈ, ਇਸ ਲਈ ਡਾਕਟਰ ਦੀ ਸਲਾਹ ਤੁਹਾਡੇ ਲਈ ਕਾਰਗਰ ਸਾਬਤ ਹੋ ਸਕਦੀ ਹੈ। ਅੱਜ ਪੈਸੇ ਦੇ ਲੈਣ ਦੇਣ ਨਾਲ ਸਾਵਧਾਨ ਰਹੋ। ਕਿਤੇ ਵੀ ਪੈਸਾ ਲਗਾਉਣ ਤੋਂ ਪਹਿਲਾਂ ਦੋ ਵਾਰ ਸੋਚੋ। ਅੱਜ ਤੁਲਸੀ ਘਿਓ ਦਾ ਦੀਵਾ ਜਗਾਓ, ਤੁਹਾਨੂੰ ਲਾਭ ਦੇ ਮੌਕੇ ਮਿਲਣਗੇ। ਅੱਜ ਦਾ ਖੁਸ਼ਕਿਸਮਤ ਰੰਗ ਹਰਾ ਹੈ।
ਸਿੰਘ ਰਾਸ਼ੀਫਲ ਵਾਲੇ ਲੋਕਾਂ ਦੀ ਅੱਜ ਤੁਹਾਡੀ ਯਾਤਰਾ ਮਨੋਰੰਜਨ ਰਹੇਗੀ। ਸਰੀਰਕ ਦਰਦ ਸੰਭਵ ਹੈ। ਕੋਈ ਵੱਡੀਆਂ ਯੋਜਨਾਵਾਂ ਅਤੇ ਵਿਚਾਰ ਨਾਲ ਤੁਹਾਨੂੰ ਧਿਆਨ ਖਿੱਚ ਸਕਦਾ ਹੈ। ਕਿਸੇ ਵੀ ਤਰ੍ਹਾਂ ਦਾ ਨਿਵੇਸ਼ ਕਰਨ ਤੋਂ ਪਹਿਲਾਂ ਵਿਅਕਤੀ ਦੀ ਚੰਗੀ ਤਰ੍ਹਾਂ ਜਾਂਚ ਕਰ ਲਓ। ਨਵੀਂ ਯੋਜਨਾ ਬਣਾਈ ਜਾਏਗੀ। ਯਾਤਰਾ ਲਾਭਦਾਇਕ ਰਹੇਗੀ, ਪਰ ਮਹਿੰਗੀ ਸਾਬਤ ਹੋਏਗੀ। ਅੱਜ ਭਗਵਾਨ ਸ਼ਿਵ ਦੀ ਪੂਜਾ ਕਰੋ ਅਤੇ ਸ਼ਿਵ ਤਾਂਡਵ ਦਾ ਜਾਪ ਕਰੋ। ਅੱਜ ਦਾ ਖੁਸ਼ਕਿਸਮਤ ਰੰਗ ਤੁਹਾਡਾ ਹਰਾ ਹੈ। ਅੱਗੇ ਗੱਲ ਕਰਦੇ ਹਾਂ ਕੰਨਿਆ ਰਾਸ਼ੀਫਲ ਵਾਲੇ ਲੋਕਾਂ ਦੀ। ਅੱਜ ਤੁਹਾਡਾ ਝੁਕਾਅ ਅਧਿਆਤਮਕ ਵੱਲ ਰਹੇਗਾ। ਤੁਸੀਂ ਆਪਣੇ ਜੀਵਨ ਵਿੱਚ ਧਰਮ ਦੀ ਮਹੱਤਤਾ ਨੂੰ ਜਾਣਨਾ ਚਾਹੋਗੇ। ਇਸ ਰਸਤੇ ਤੇ ਚੱਲਣ ਨਾਲ ਤੁਹਾਨੂੰ ਬਹੁਤ ਖੁਸ਼ੀ ਮਿਲੇਗੀ। ਤੁਸੀਂ ਸਮਰਪਣ ਦੀ ਇੱਕ ਸ਼ਾਨਦਾਰ ਭਾਵਨਾ ਵਿਕਸਿਤ ਕੀਤੀ ਹੈ। ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਆਪਣੀਆਂ ਇੱਛਾਵਾਂ ਨੂੰ ਪੂਰਾ ਕਰਨ ਦਾ ਮੌਕਾ ਮਿਲ ਸਕਦਾ ਹੈ। ਦੋਸਤਾਂ ਨੂੰ ਮਿਲਣ ਤੋਂ ਤੁਹਾਡੇ ਦਿਮਾਗ ਵਿੱਚ ਊਰਜਾ ਵਧੇਗੀ। ਇਸ ਨੂੰ ਚੰਗੀ ਤਰ੍ਹਾਂ ਤੁਸੀਂ ਨਿਭਾਓਗੇ। ਵਿੱਤੀ ਖੇਤਰ ਵਿੱਚ ਮੁਸ਼ਕਲਾਵਾਂ ਆ ਸਕਦੀਆਂ ਨੇ। ਅੱਜ ਆਪਣੀ ਮਾਂ ਦਾ ਅਪਮਾਨ ਕਰਨ ਤੋਂ ਬਚੋ। ਅੱਜ ਘਰ ਵਿੱਚ ਸਵਾਸਤਿਕ ਮਾਹੌਲ ਬਣਾ ਕੇ ਰੱਖੋ। ਅੱਜ ਦਾ ਖੁਸ਼ਕਿਸਮਤ ਰੰਗ ਹਰਾ ਹੈ। ਦੋਸਤੋ, ਅਗਲੀਆਂ ਰਾਸ਼ੀਆਂ ਦੀ ਗੱਲ ਕੱਲ੍ਹ ਵਾਲੀ ਵੀਡੀਓ ਵਿੱਚ ਦੱਸਾਂਗੇ। ਧੰਨਵਾਦ ਦੋਸਤੋ।